ਪਿੰਡ ਕਮਾਲੂ ਦੀ ਇੱਕ ਛੋਟੀ ਜਿਹੀ ਕੱਕੜ ਝੁੱਗੀ 'ਚ ਜੰਮਿਆ ਸੀ ਸਿਮਰਜੀਤ ਸਿੰਘ, ਜਿਸ ਦਾ ਪਿਓ ਇੱਕ ਢਾਬੇ 'ਤੇ ਬਰਤਨ ਮਾਂਜਦਾ ਸੀ, ਮਾਂ ਘਰਾਂ ਵਿੱਚ ਝਾੜੂ-ਪੋਚਾ ਕਰਦੀ। ਪਿੰਡ ਦੀ ਮਿੱਟੀ ਨਾਲ ਖੇਡਦੇ-ਖੇਡਦੇ ਉਸ ਨੂੰ ਦੌੜਨ ਦਾ ਸ਼ੌਕ ਲੱਗ ਪਿਆ। ਪਰ ਨਾ ਜੁੱਤੀਆਂ, ਨਾ ਪਹਿਰਾਵਾ, ਨਾ ਹੀ ਕੋਈ ਖਾਸ ਖੁਰਾਕ। ਪਰ ਫੇਰ ਵੀ ਉਹ ਹਰ ਸਵੇਰੇ ਚੁੱਪਚਾਪ ਪਿੰਡ ਦੇ ਕੱਚੇ ਰਸਤੇ 'ਤੇ ਦੌੜ ਲਾਇਆ ਕਰਦਾ। ਉਹ ਕਹਿੰਦਾ, "ਜਿੱਤਣ ਵਾਲੇ ਹਮੇਸ਼ਾ ਦੌੜਦੇ ਨਹੀਂ, ਦੌੜ ਕੇ ਹੀ ਜਿੱਤਦੇ ਨੇ।" ਸਕੂਲ ਦੀ ਅੰਤਰ-ਸਕੂਲੀ ਦੌੜ ਮੁਕਾਬਲੇ ਦੀ ਘੋਸ਼ਣਾ ਹੋਈ। ਮਾਸਟਰ ਰਣਜੀਤ ਨੇ ਸਾਰੇ ਲੜਕਿਆਂ ਨੂੰ ਲਾਈਨ ਵਿੱਚ ਲਾ ਕੇ ਪੁੱਛਿਆ, "ਕੌਣ-ਕੌਣ ਦੌੜੇਗਾ?" ਕਈਆਂ ਨੇ ਹੱਥ ਚੁੱਕਿਆ, ਪਰ ਸਿਮਰਜੀਤ ਦੀ ਹੌਲੀ ਜਿਹੀ ਆਵਾਜ਼, "ਮਾਸਟਰ ਜੀ, ਮੈਂ ਵੀ ਦੌੜਨਾ ਚਾਹੁੰਦਾ ਹਾਂ।" ਲੋਕ ਹੱਸ ਪਏ। "ਉਹ ਕਿਵੇਂ ਦੌੜੇਗਾ? ਇਹ ਤਾਂ ਬਿਨਾਂ ਜੁੱਤੀਆਂ ਦੇ ਆਉਂਦਾ।" ਪਰ ਮਾਸਟਰ ਰਣਜੀਤ ਨੇ ਇੱਕ ਨਜ਼ਰ ਵਿੱਚ ਉਹਦੇ ਚਿਹਰੇ 'ਤੇ ਇੱਕ ਹੋਰ ਹੀ ਚਮਕ ਦੇਖੀ। "ਸਿਮਰਜੀਤ, ਤੂੰ ਦਿਲੋਂ ਦੌੜ, ਜੁੱਤੀਆਂ ਮੈਂ ਲਿਆ ਦਿਆਂਗਾ।" ਦੌੜ ਵਾਲਾ ਦਿਨ ਆ ਗਿਆ। ਸਾਰੇ ਬੱਚੇ ਨਵੇਂ ਟਰੈਕਸੂਟ ਵਿੱਚ, ਪਰ ਸਿਮਰਜੀਤ ਨੇ ਪੁਰਾਣਾ ਪੈਂਟ ਤੇ ਮਾਸਟਰ ਜੀ ਦੀਆਂ ਲਿਆਈਆਂ ਦੂਜੀਆਂ ਜੁੱਤੀਆਂ ਪਾਈਆਂ। ਅਨਾਊਂਸਰ ਨੇ ਆਖਿਆ, "3, 2, 1, ਗੋ!" ਜਿਵੇਂ ਹੀ ਸੀਟੀ ਵੱਜੀ, ਸਿਮਰਜੀਤ ਨੇ ਆਪਣੀ ਜ਼ਿੰਦਗੀ ਦੀ ਸਾਰੀ ਭੁੱਖ, ਤਲਖ਼ੀ ਤੇ ਉਮੀਦ ਨੂੰ ਲੈ ਕੇ ਦੌੜ ਲਾ ਦਿੱਤੀ। ਪਿਛਲੇ 5 ਸਾਲਾਂ ਦੀ ਮਿਹਨਤ ਅੱਜ ਉਹ ਜਿੱਤ ਵੱਲ ਲੈ ਜਾਂਦੀ ਸੀ। ਉਹ ਪਹਿਲਾਂ ਆਇਆ, ਸਾਰੇ ਹੱਕ-ਬੱਕ ਰਹਿ ਗਏ। ਇਹ ਉਹ ਹੀ ਲੜਕਾ ਸੀ ਜਿਸ 'ਤੇ ਹੱਸਿਆ ਗਿਆ। ਸਕੂਲ ਦੇ ਮੁਕਾਬਲੇ ਤੋਂ ਬਾਅਦ ਉਸ ਨੂੰ ਜ਼ਿਲ੍ਹਾ ਸਤਰ ਲਈ ਚੁਣਿਆ ਗਿਆ। ਪਰ ਹੁਣ ਮੁਕਾਬਲਾ ਵੱਡਾ ਸੀ। ਲੁਧਿਆਣਾ, ਫਿਰ ਚੰਡੀਗੜ੍ਹ। ਘਰ ਦੀ ਹਾਲਤ ਹੋਰ ਮਾੜੀ ਹੋ ਰਹੀ ਸੀ। ਪਿਓ ਦੀ ਤਨਖ਼ਾਹ ਨਾ ਭਰਦੀ, ਮਾਂ ਦੀ ਥਾਇਰਾਇਡ ਘਟ ਰਹੀ। ਇੱਕ ਰਾਤ ਉਹ ਖ਼ੁਦ ਨਾਲ ਕਹਿੰਦਾ, "ਜੇ ਮੈਂ ਰੁਕ ਗਿਆ ਤਾਂ ਘਰ ਕਦੇ ਨਾ ਬਦਲੇਗਾ, ਪਰ ਜੇ ਮੈਂ ਦੌੜਿਆ ਤਾਂ ਕਿਸਮਤ ਵੀ ਮੈਨੂੰ ਪਿੱਛੇ ਛੱਡ ਦੇਵੇਗੀ।" ਉਹਨੇ ਰਾਤੀਂ ਕੰਮ ਕੀਤਾ, ਸਵੇਰੇ ਦੌੜਿਆ। ਕਈ ਵਾਰੀ ਭੁੱਖ ਨਾਲ ਮੂੰਹ ਸੁੱਕ ਗਿਆ, ਪਰ ਹੌਸਲਾ ਨਹੀਂ ਮੁੱਕਿਆ। ਚੰਡੀਗੜ੍ਹ ਵਿੱਚ ਮੁਕਾਬਲਾ ਸੀ। ਕੋਚ ਨੇ ਕਿਹਾ, "ਤੂੰ ਮਿੰਟਾਂ ਵਿੱਚ ਦੌੜਦਾ ਨਹੀਂ ਸਿਮਰਨ, ਤੂੰ ਸਕਿੰਟਾਂ ਨੂੰ ਵੀ ਮਾਤ ਪਾ ਦਿੰਦਾ।"
ਜਦ ਦੌੜ ਸ਼ੁਰੂ ਹੋਈ ਤੇ ਸਾਰੇ ਅੱਗੇ ਨਿਕਲੇ, ਤਾਂ ਕੋਚ ਦਾ ਦਿਲ ਡੋਲ ਗਿਆ। ਪਰ ਅਖੀਰਲੇ 100 ਮੀਟਰ ਵਿੱਚ ਸਿਮਰਜੀਤ ਨੇ ਆਪਣੀ ਗਤੀ ਬਦਲ ਦਿੱਤੀ। ਹਵਾ ਨਾਲ ਵੀ ਤੇਜ਼, ਜਿਵੇਂ ਕਿਸਮਤ ਨੂੰ ਪੀਂਝਾ ਕੇ ਰੱਖਿਆ ਹੋਵੇ। ਉਹ ਜਿੱਤ ਗਿਆ ਪਹਿਲਾ ਸਥਾਨ। ਹੁਣ ਉਹ ਪੰਜਾਬ ਸੂਬਾ ਰੈਪਰੈਜ਼ੈਂਟ ਕਰ ਰਿਹਾ ਸੀ। ਹਰ ਪੱਤਰ ਵਿੱਚ ਉਸਦੀ ਫੋਟੋ, ਕਮਾਲੂ ਦਾ ਸਿੰਘ ਜਿਹਨੇ ਮਿੱਟੀ ਨੂੰ ਸੋਨਾ ਕਰ ਦਿੱਤਾ। ਟੀਵੀ 'ਤੇ ਇੰਟਰਵਿਊ ਆਏ, ਮਾਂ ਨੇ ਰੋ-ਰੋ ਕੇ ਆਖਿਆ, "ਸਾਡਾ ਪੁੱਤ ਤਾਂ ਸਾਡੀ ਜ਼ਿੰਦਗੀ ਦੀ ਆਸ ਬਣ ਗਿਆ।" ਪਿਓ ਨੇ ਢਾਬਾ ਛੱਡ ਦਿੱਤਾ। ਸਰਕਾਰ ਨੇ ਉਸ ਨੂੰ ਖਿਡਾਰੀ ਵਜੋਂ ਸਕਾਲਰਸ਼ਿਪ ਦਿੱਤੀ। ਪਿੰਡ ਵਿੱਚ ਸੜਕ ਬਣ ਗਈ। ਮਾਸਟਰ ਰਣਜੀਤ ਨੇ ਆਖਿਆ, "ਇਹ ਮਿਹਨਤ ਦੀ ਜਿੱਤ ਹੈ, ਨਾ ਕਿ ਵਿਅਕਤੀ ਦੀ।" ਉਸ ਨੂੰ ਭਾਰਤ ਦੀ ਟੀਮ ਲਈ ਚੁਣਿਆ ਗਿਆ। ਕੈਨੇਡਾ ਵਿੱਚ ਰਾਸ਼ਟਰਮੰਡਲ ਖੇਡਾਂ। 10 ਸਾਲ ਪਹਿਲਾਂ ਜੋ ਬੱਚਾ ਨੰਗੇ ਪੈਰ ਦੌੜਦਾ ਸੀ, ਅੱਜ ਭਾਰਤੀ ਤਿਰੰਗਾ ਥਾਮ ਕੇ ਸਟੇਡੀਅਮ ਵਿੱਚ ਦੌੜ ਰਿਹਾ ਹੈ। ਅਖੀਰਲੇ ਦਿਨ ਦੌੜ ਆਜ਼ਾਦੀ ਦੀ ਲੱਗ ਰਹੀ ਸੀ। ਨਾ ਸਿਰਫ਼ ਦੇਸ਼ ਲਈ, ਪਰ ਆਪਣੀ ਗਰੀਬੀ ਤੋਂ ਵੀ ਉਸ ਨੇ ਗੋਲਡ ਮੈਡਲ ਜਿੱਤਿਆ। ਜਦ ਸਿਮਰਜੀਤ ਮੁੜ ਪਿੰਡ ਆਇਆ, ਲੋਕਾਂ ਨੇ ਗੱਡੀ ਦੇ ਸਾਹਮਣੇ ਲਾਈਨ ਲਾ ਲਈ। ਉਹੀ ਝੁੱਗੀ ਜਿਸ ਵਿੱਚ ਜਨਮ ਲਿਆ, ਹੁਣ ਇੱਕ ਨਵਾਂ ਮਕਾਨ ਸੀ। ਪਰ ਉਸ ਨੇ ਆਪਣੇ ਪਿੰਡ ਦੇ ਖੇਡ ਮੈਦਾਨ ਨੂੰ ਬਣਾਇਆ। ਸਰਕਾਰੀ ਨਹੀਂ, ਸਿਮਰਜੀਤ ਸਿੰਘ ਐਥਲੈਟਿਕ ਅਕੈਡਮੀ। ਉਹ ਹੁਣ ਨੌਜਵਾਨਾਂ ਨੂੰ ਦੱਸਦਾ, ਮੰਜ਼ਿਲ ਕਦੇ ਵੀ ਦੂਰ ਨਹੀਂ ਹੁੰਦੀ। ਰਾਹ ਕੰਡਾ ਹੋ ਸਕਦਾ ਹੈ, ਪਰ ਦੌੜਨ ਵਾਲੇ ਲਈ ਰੁਕਾਵਟ ਸਿਰਫ਼ ਦਿਲ ਵਿੱਚ ਹੁੰਦੀ ਹੈ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਗਰੀਬੀ ਕਦੇ ਵੀ ਰੁਕਾਵਟ ਨਹੀਂ ਬਣਦੀ, ਜੇ ਇਰਾਦੇ ਮਜ਼ਬੂਤ ਹੋਣ, ਦਿਲ ਸਾਫ਼ ਹੋਵੇ ਤੇ ਦੌੜ ਸੱਚੀ ਹੋਵੇ। ਸਿਮਰਜੀਤ ਦੀ ਤਰ੍ਹਾਂ ਹਰ ਬੱਚਾ ਆਪਣੀ ਕਿਸਮਤ ਨੂੰ ਦੌੜ ਕੇ ਮਾਤ ਪਾ ਸਕਦਾ ਹੈ।